ਅਕਾਲੀ ਦਲ ਤੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦੇ ਨਵੇਂ ਪ੍ਰਧਾਨ ਬਣਨ ਤੋਂ ਬਾਅਦ ਦੂਸਰਾ ਅਕਾਲੀ ਦਲ ਜਾਂ ਜਿਹੜਾ ਕਹੀਏ ਕਿ ਦੂਸਰਾ ਧੜਾ ਸੀਗਾ, ਉਹ ਸਰਗਰਮ ਤਾਂ ਚੱਲ ਹੀ ਰਿਹਾ ਸੀ ਕਿਉਂਕਿ ਭਰਤੀ ਦੇ ਵਿੱਚ ਰੁੱਝਿਆ ਹੋਇਆ ਸੀ। ਪਰ ਵਡਾਲਾ ਸਾਹਿਬ ਤੇ Bibi Jagir Kaur, ਉਧਰੋਂ ਉਹਨਾਂ ਦੇ ਹਵਾਲੇ ਨਾਲ ਬਿਆਨ ਆ ਰਹੇ ਨੇ ਕਿ ਇੱਕ ਨਵਾਂ ਹੋਰ ਅਕਾਲੀ ਦਲ ਬਣ ਸਕਦਾ ਹੈ।
ਉਹ Bibi Jagir Kaur ਦੀ ਤੇ ਆਡੀਓ ਦਾ ਰੌਲਾ ਪੈ ਗਿਆ। ਉਹ ਇੱਕ ਸੱਜਣ ਗੱਡੀ ਚੱਲਦੀ ਚ ਕਾਲ ਲਾ ਕੇ ਤੇ ਤਾਂ ਠਾਂ ਦੀਆਂ ਗੱਲਾਂ ਵੀ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਹੀ ਗਿਆ ਤੇ ਹੁਣ ਰਹਿਣ ਦੇ, ਬਸ ਕਰੋ।
ਹੂੰ ਜੀ।
ਉਹ Bibi Jagir Kaur ਦੇ ਨਾਲ ਤਾਂ ਠਾਂ, ਤੇ ਹੁਣ Bibi Jagir Kaur ਜਿਹੜੀ ਹੈ ਉਹ ਕਹਿ ਰਹੀ ਆ ਕਿ ਬਈ ਹੈ ਤੇ ਸਾਡੇ ਬੱਚਿਆਂ ਵਰਗੇ ਆ, ਜੇ ਹੁਣ ਮਾਫੀ ਨਾ ਮੰਗੀ ਤੇ ਮੈਂ ਇਹਨਾਂ ਤੇ ਕੇਸ ਕਰਾਂਗੀ।
ਹੂੰ
ਇਹ ਵੀ ਅਜੀਬ ਗੱਲ ਹੈ।
ਜੀ।
ਦੂਜੀ ਚੀਜ਼ ਜਿਹੜੀ ਹੈ ਵੀ ਮਤਲਬ ਕਿ ਕੀ ਸਵਾਦ ਆਉਂਦਾ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਹ ਨਾ ਬਹੁਤ ਸਾਡੇ ਇੱਥੇ ਚੱਲਣ ਚੱਲਿਆ ਰਿਕਾਰਡਿੰਗ ਕਰਨ ਦਾ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਕਿਸੇ ਦੀ ਇਜਾਜ਼ਤ ਤੋਂ ਬਗੈਰ ਰਿਕਾਰਡਿੰਗ ਨਹੀਂ ਕਰ ਸਕਦੇ।
ਹੂੰ
ਅੱਜ ਜਦੋਂ ਕਿਸੇ ਨੂੰ ਜੁਰਮਾਨਾ ਜੁਰਮੂਨਾ ਪਿਆ, ਸਜ਼ਾ ਸੁਜ਼ਾ ਹੋਣੀ ਸਟਾਰਟ ਹੋਈ ਨਾ, ਫਿਰ ਇਹਨਾਂ ਨੂੰ ਪਤਾ ਲੱਗਣਾ।
ਫਿਰ ਟਿਕਣਾ, ਸਹੀ ਗੱਲ
ਲੈ ਕੇ ਕੋਈ 4000 ਦਾ ਮੋਬਾਈਲ ਹਰੇਕ ਹੀ ਰਿਕਾਰਡਿੰਗ ਕਰੀ ਜਾਂਦਾ ਸਾਹਿਬ, ਹਰੇਕ ਹੀ ਰਿਕਾਰਡਿੰਗ ਕਰੀ ਜਾਂਦਾ।
ਜੀ।
ਇੰਨਾ ਡਰ ਆ ਕਿ ਮਤਲਬ ਕਿ ਮਿੱਤਰ ਵੀ ਕਹਿੰਦੇ ਐਸ ਐਪ ਤੇ ਗੱਲ ਨਹੀਂ ਕਰਨੀ, ਐਸ ਤੇ ਆ।
ਹੂੰ
ਅੱਗੋਂ ਅੱਗ ਲੱਗਣੀ ਫੋਨ 'ਚ ਨਹੀਂ ਹੁੰਦੀ, ਉਹ ਕਰਨੀ ਪੈਂਦੀ ਆ ਵੀ ਹੁਣ ਇਹਦਾ ਦਿਲ ਤੇ ਟਿਕਾਈਏ ਹੁਣ ਕਿਸੇ ਤਰੀਕੇ ਨਾਲ।
ਬਿਲਕੁਲ ਜੀ। ਜੀ।
ਤੋ ਸਿਆਪੇ ਕਈ ਨੇ ਜੀ। ਇਹ ਹੁਣ ਰਿਕਾਰਡਿੰਗ ਵਾਲਾ ਮਸਲਾ ਚੱਲ ਪਿਆ ਵੱਡਾ।
ਹੂੰ
ਦੂਜੀ ਗੱਲ ਜਿਹੜੀ ਆ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਇੱਕ ਨਵਾਂ ਅਕਾਲੀ ਦਲ ਸ਼ੇਪ ਲੈਂਦਾ ਨਜ਼ਰ ਆਉਂਦਾ ਹੈ, ਵੇਖੋ ਸਾਫ਼ ਹੈ, ਸਪਸ਼ਟ ਹੈ। ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਇਹਦੇ 'ਚ ਉਹ ਜਿਵੇਂ ਉਹ ਕਹਿੰਦੇ ਨਾ ਨਿੱਤਰੂ ਵੜੇਵੇਂ ਖਾਣੀ, ਕਿ ਅਕਾਲੀਆਂ ਦੇ ਇਸ ਸੰਕਟ ਦੇ ਵਿੱਚੋਂ ਇੱਕ ਧਿਰ ਨੇ ਉੱਭਰਨਾ, ਉਹ ਉੱਭਰੀ ਹੋਈ ਧਿਰ ਜਿਹੜੀ ਆ ਉਹ ਗਾਂਹ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਸਕਦੀ ਹੈ, ਇੱਕ ਅਲਾਇੰਸ ਦੇ ਵਿੱਚ ਆ ਸਕਦੀ ਆ।
ਹੂੰ ਹੂੰ ਬਿਲਕੁਲ, ਇਹ ਗੱਲ ਤੇ ਆਪਾਂ ਬਹੁਤ ਪਹਿਲਾਂ ਤੋਂ ਕਰ ਰਹੇ ਹਾਂ ਜੀ।
ਇਹ ਹਾਂਜੀ, ਤਾਂ ਗੱਲ ਤਕਰੀਬਨ ਤਕਰੀਬਨ ਉਸੇ ਦਿਸ਼ਾ ਵੱਲ, ਉਸੇ ਰਾਹ ਵੱਲ ਆ।
ਹੂੰ
ਹੁਣ ਮਸਲਾ ਜਿਹੜਾ ਦੇਖੋ, ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ। ਦੂਜਾ ਧੜਾ ਕਹਿੰਦਾ ਕਿ ਇਹਨਾਂ ਦੀ ਜਿਹੜੀ ਭਰਤੀ ਉਹ ਬੋਗਸ ਹੈ, ਸਾਡੀ ਭਰਤੀ ਜਿਹੜੀ ਹੈ ਉਹ ਹੁਣ ਇਸ ਵੇਲੇ 15 ਲੱਖ ਦੀ ਮੁਕੰਮਲ ਹੋ ਚੁੱਕੀ ਆ, 7 ਲੱਖ ਦੇ ਪਰਫਾਰਮਿਆਂ ਦੀ ਡਿਮਾਂਡ ਹੈ, ਮਤਲਬ ਕਿ 22 ਲੱਖ ਤੇ ਉਹ ਗਿਣੀ ਜਾਂਦੇ ਆ, 30 ਇਹ ਪਹਿਲਾਂ ਕਰੀ ਖਲੋਤੇ ਆ, 52 ਲੱਖ।
ਹੂੰ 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 ਜੀ। ਹੂੰ
ਤੇ ਮੈਨੂੰ ਲੱਗਦਾ ਜੇ ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਵਾਰਸ ਪੰਜਾਬ ਦਿਆਂ ਨੂੰ ਗਿਣ ਲਈਏ ਭਰਤੀ, ਇਹ ਤੇ ਕਰੋੜ ਕਰਾੜ ਦੇ ਨੇੜੇ ਪਹੁੰਚ ਜਾਣੀ ਜਾਂ ਲੰਘ ਜਾਣੀ ਹੈ ਜੀ।
ਹੂੰ ਜੀ।
ਖੈਰ ਚਲੋ, ਆਪੋ ਆਪਣੀ ਭਰਤੀ ਹੈ ਇੱਥੇ, ਆਪੋ ਆਂਹਦੇ ਹੁੰਦੇ ਆਪੋ ਆਪਣੀ ਡਫਲੀ ਤੇ ਆਪੋ ਆਪਣੇ ਰਾਗ।
ਹੂੰ
ਹੁਣ ਗੱਲਾਂ ਦੋ ਨੇ ਸਾਹਿਬ।
ਜੀ।
ਇੱਕ ਤੇ ਇਹ ਆ ਕਿ ਜੋ ਆਪਾਂ ਸੋਚਦੇ ਸੀਗੇ ਜਾਂ ਗੱਲ ਅੱਗੇ ਵੀ ਕੀਤੀ ਹੈ ਸੁਖਮ ਸਾਹਿਬ ਕਿ ਹੋ ਸਕਦਾ ਕਿ ਕਾਨੂੰਨੀ ਲਫੜਾ ਜਿਹੜਾ ਪੈ ਜਾਵੇ।
ਹੂੰ
ਕਿਉਂ? ਕਿਉਂਕਿ ਇਹਨਾਂ ਨੇ ਤੇ ਸਾਫ਼ ਕਰ ਦਿੱਤਾ। ਵੈਸੇ ਅਕਾਲੀ ਦਲ ਨਵੇਂ ਬਾਰੇ ਵੀ ਮੈਂ ਤੁਹਾਨੂੰ ਕਹਿ ਦਿੱਤਾ ਸੀਗਾ ਬਹੁਤ ਸਮਾਂ ਪਹਿਲਾਂ ਕਿ ਇੱਕ ਨਵਾਂ ਅਕਾਲੀ ਦਲ ਬਣੇਗਾ, ਵਾਰਸ ਪੰਜਾਬ ਦੇ ਨਹੀਂ, ਉਹ ਤੇ ਤੈਅ ਸੀਗਾ ਤਕਰੀਬਨ, ਉਹ ਤੇ ਸਾਫ਼ ਹੋ ਗਿਆ।
ਹੂੰ ਜੀ।
ਇੱਕ ਅਕਾਲੀ ਦਲ ਇਹਨਾਂ ਦੇ ਵਿੱਚੋਂ ਵੀ ਬਣੇਗਾ।
ਅਕਾਲੀ ਦਲ ਚੋਂ ਅਕਾਲੀ ਦਲ।
ਕਿਉਂ? ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਲੀਡਰ ਨੇ ਉਹ ਇਹ ਸਮਝਦੇ ਸੀਗੇ ਕਿ ਬਈ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਮੰਚ ਤੇ ਜੇ ਜਾਂਦੇ ਹਾਂ ਤਾਂ ਠੀਕ ਨਹੀਂ ਹੈ ਸਾਡੇ ਵਾਸਤੇ, ਤੇ ਉਹਦੇ ਨਾਲੋਂ ਚੰਗਾ ਹੈ ਕਿ ਇੱਥੇ ਅਕਾਲੀ ਅਕਾਲੀ ਨਿਬੇੜਾ ਕਰ ਲਈਏ ਕਿ ਕਿਹੜਾ ਕਿਹੜਾ ਬਚੂਗਾ।
ਬਿਲਕੁਲ। ਜੀ। ਹੂੰ
ਹੁਣ ਇਹਨਾਂ ਦੀ ਗੱਲ ਤੇ ਇਹ ਸੀਗੀ ਕਿ ਜਾਂ ਤਾਂ ਘਰ ਬਹਿ ਜਾਂਦੇ ਚੁੱਪ ਕਰਕੇ, ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ, ਪਰ ਘਰ ਬੈਠ ਨਹੀਂ ਹੁੰਦਾ ਜੀ, ਕਿਉਂਕਿ ਗਾਂਹ ਹਰੇਕ ਨੂੰ ਆਸ ਹੁੰਦੀ ਹੈ, ਝਾਕ ਹੁੰਦੀ ਹੈ ਸਿਆਸਤਦਾਨ ਨੂੰ।
ਹੂੰ ਬੈਠ ਨਹੀਂ ਹੁੰਦਾ, ਬਿਲਕੁਲ। ਜੀ।
ਤਾਂ ਫਿਲਹਾਲ ਇਹਨਾਂ ਨੇ ਹੁਣ ਜਿਹੜੀ ਗੱਲ ਕਹੀ ਆ ਕਿ ਬਈ ਅਸੀਂ ਸੰਵਿਧਾਨ ਬਣਾਉਣਾ ਸਟਾਰਟ ਕਰ ਦਿੱਤਾ, 1-2 ਮਹੀਨਿਆਂ ਤੱਕ ਸਾਡੀ ਪਾਰਟੀ ਜਿਹੜੀ ਆ ਉਹ ਆ ਸਕਦੀ ਹੈ ਹੋਂਦ ਦੇ ਵਿੱਚ।
ਹੂੰ
ਹੁਣ ਜਾਂ ਤਾਂ ਇਹ ਆ ਕਿ ਤੁਸੀਂ ਪਾਰਟੀ ਬਣਾ ਕੇ ਤੇ ਨਵੇਂ ਸਿਰੇ ਤੋਂ ਕਾਰਜਸ਼ੀਲ ਹੋ ਜਾਓ, ਪਰ ਗੱਲ ਇਹ ਆ ਕਿ ਪਾਰਟੀ ਜਿਹੜੀ ਹੈ ਨਾ, ਅਕਾਲੀ ਦਲ ਪਾਰਟੀ ਤੇ ਕਈ ਬਣੀਆਂ ਨੇ, ਉਹਦੇ ਵਿੱਚ ਜੇ ਤੁਸੀਂ ਦੇਖੋਗੇ ਕਿੰਨੇ ਹੀ ਅਕਾਲੀ ਦਲ ਹੁਣ ਤੱਕ ਬਣੇ ਆ, ਦਰਜਨ ਤੋਂ ਉੱਤੇ ਹੀ ਨਾਮ ਜਿਹੜੇ ਉਹ ਇਸ ਫਹਿਰਿਸਤ ਦੇ ਵਿੱਚ ਹੋਣਗੇ।
ਜੀ।
ਪਰ ਅਕਾਲੀ ਦਲ ਉਸ ਨੂੰ ਹੀ ਮੰਨਿਆ ਜਾਂਦਾ ਜਿਹਦੇ ਕੋਲ ਚੋਣ ਨਿਸ਼ਾਨ ਹੁੰਦਾ, ਪਾਰਟੀ ਦਾ ਮੁੱਖ ਦਫ਼ਤਰ ਹੁੰਦਾ ਤੇ ਸਭ ਤੋਂ ਵੱਡੀ ਗੱਲ ਕਿ ਐਸਜੀਪੀਸੀ ਹੁੰਦੀ ਹੈ।
ਹੂੰ ਜੀ। ਹੂੰ
ਤਾਂ ਉਹ ਚੀਜ਼ਾਂ ਹਾਲੇ ਤਾਂ ਸੁਖਬੀਰ ਸਿੰਘ ਬਾਦਲ ਕੋਲ ਟਿਕਾਵੀਆਂ ਹੈਗੀਆਂ ਹੀ ਆ।
ਜੀ ਜੀ ਬਿਲਕੁਲ।
ਤਾਂ ਉਹਦੇ ਵਾਸਤੇ ਕੀ ਕੀਤਾ ਜਾਊਗਾ ਅੱਗੇ?
ਹੂੰ
ਕੀ ਤੁਸੀਂ ਮਤਲਬ ਕਿ ਸਭ ਕੁਝ ਛੱਡ ਛਡਾ ਕੇ ਇੱਕ ਵਾਰੀ ਸਿੱਧਾ ਸਿੱਧਮ ਸਿੱਧਾ ਹੀ ਆ ਜਾਓਗੇ ਕਿ ਭਾਈ ਦੇਖਦੇ ਆ ਕੀ ਬਣਦਾ, ਕਿ ਲੋਕ ਕਿਹਦੇ ਮਗਰ ਜਾਂਦੇ ਆ, ਤੇ ਜਾਂ ਫਿਰ ਕਾਨੂੰਨੀ ਲੜਾਈ, ਦੋਵਾਂ ਚੋਂ ਇੱਕ ਚੀਜ਼ ਹੀ ਹੋਏਗੀ ਨਾ।
ਹੂੰ ਜੀ, ਜਿਹਦਾ ਕੱਲ ਵੀ ਜ਼ਿਕਰ ਆਇਆ ਸੀ। ਹੂੰ
ਕਿਉਂਕਿ ਉਹਨਾਂ ਨੇ ਹੁਣ ਆਪ ਦੀ, ਤੁਸੀਂ ਕਹਿ ਰਹੇ ਹੋ ਕਿ ਭਰਤੀ ਬੋਗਸ ਹੈ, ਉਹਨਾਂ ਨੇ ਆਪਦੀ ਭਰਤੀ ਦਾ ਇਹ ਕਹਿਣਾ ਕਿ ਸਾਡੀ ਭਰਤੀ ਜੈਨੂਇਨ ਹੈ, ਡੈਲੀਗੇਟ ਬਣਾਏ ਅਸੀਂ, ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ ਜੀ, ਸਾਰੀ ਜਿਹੜੀ ਪ੍ਰਕਿਰਿਆ ਸਾਡੀ ਉਹ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜੀ ਆ, ਆਹ ਚੱਕੋ ਜੀ ਕਾਗਜ਼ਾਤ।
ਹੂੰ ਜੀ। ਜੀ ਜੀ।
ਤਾਂ ਫਿਰ ਇਹਦਾ ਨਿਬੇੜਾ ਕਿੱਥੇ ਹੋਏਗਾ?
ਹੂੰ
ਇਹਦਾ ਨਿਬੇੜਾ ਤੇ ਅਖੀਰ ਫਿਰ ਕਿਸੇ ਕਾਨੂੰਨੀ ਕਸਵੱਟੀ ਤੇ ਹੋ ਸਕਦਾ ਹੈ ਨਾ ਸਾਹਿਬ।
ਜੀ।
ਤੇ ਇਸ ਕਰਕੇ ਪਤਾ ਨਹੀਂ ਕੀ ਬਣੇਗਾ ਕੀ ਨਹੀਂ ਬਣੇਗਾ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਕਿ ਭਾਜਪਾ ਵਾਲੇ ਇਸੇ ਕਰਕੇ ਕਨਫਿਊਜ਼ ਨੇ ਹਾਲੇ, ਉਹ ਤਾਂ ਹੀ ਤੇ ਅਮਿਤ ਸ਼ਾਹ ਕਹਿ ਛੱਡਦੇ ਆ ਕਿ ਬਈ ਪੰਜਾਬ ਦੇ ਸਮੀਕਰਨਾਂ ਦਾ ਤਾਂ ਖੁਦ ਬ੍ਰਹਮਾ ਜੀ ਨੂੰ ਪਤਾ ਨਹੀਂ ਹੈ।
ਹੂੰ ਹੂੰ
ਉਹ ਇਸੇ ਕਰਕੇ ਹੀ ਆ ਕਿ ਹਾਲੇ ਕੀ ਪਤਾ ਕੀ ਹੋਣਾ ਕੀ ਨਹੀਂ ਹੋਣਾ।
ਜੀ। ਬਿਲਕੁਲ, ਫਿਰ ਇਕੱਠੇ ਹੋ ਸਕਦੇ ਆ, ਫਿਰ ਅਲੱਗ ਹੋ ਸਕਦੇ ਆ, ਨਵਾਂ ਧੜਾ ਬਣਾ ਸਕਦੇ ਆ।
ਹਾਂਜੀ, ਐਸਜੀਪੀਸੀ ਚੋਣਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਐਸਜੀਪੀਸੀ ਚੋਣਾਂ ਉਹ ਅੰਮ੍ਰਿਤਪਾਲ ਸਿੰਘ ਦੇ ਧੜੇ ਤੋਂ ਹਾਲੇ ਕਿਤੇ ਨਾ ਕਿਤੇ ਖੌਫ ਖਾਂਦਿਆਂ ਨਹੀਂ ਕਰਵਾ ਸਕਦੇ ਕਿ ਬਈ ਇਹ ਨਾ ਹੋਵੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਜਾਂ ਇੱਕ ਧੜੇ ਨੂੰ ਕਮਜ਼ੋਰ ਕਰਦੇ ਕਰਦੇ ਇੱਕ ਧੜਾ ਐਸਾ ਤਾਕਤਵਰ ਕਰ ਦਈਏ ਕਿ ਜਿਹੜਾ ਮੁੜ ਕੇ ਸਾਡੇ ਗਲੇ ਦੀ ਫਾਹ ਬਣ ਜਾਵੇ।
ਜੀ। ਹੂੰ ਹੂੰ ਜੀ ਜੀ।
ਸੋ ਇਸ ਕਰਕੇ ਕਾਫੀ ਖੁਸ਼ ਆ ਅਕਾਲੀ ਪੋਲਿਟਿਕਸ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਨੇ ਉਹ ਸਿਲਸਿਲੇਵਾਰ ਤਰੀਕੇ ਨਾਲ ਚੱਲਦੇ ਰਹਿਣਗੇ ਜੀ।
ਜੀ ਜੀ ਜੀ, ਬਿਲਕੁਲ ਜੀ। ਬੱਲੀ ਸਾਹਿਬ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਵਾਲਾ ਅਕਾਲੀ ਦਲ ਜਿਹੜਾ ਬਹੁਤ ਵੱਡੀ ਟੱਕਰ ਦੇ ਸਕਦਾ ਹੈ, ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਬਾਦਲ ਦਲ ਵਾਲੇ ਦੇ ਅੱਗੇ ਕਹਿੰਦੇ ਸੁਧਾਰ ਲਹਿਰ ਵਾਲੇ ਵੀ ਨਹੀਂ ਟਿਕ ਸਕਦੇ। ਖੈਰ ਜੀ, ਪ੍ਰਤੀਕਰਮ ਨੇ ਸਾਰੇ ਦੋਸਤਾਂ ਦੇ। ਗੁਲਾਲ ਸਿੰਘ ਕੰਗ ਜੀ ਕਹਿ ਰਹੇ ਨੇ ਕਿ E-Mail ਆਈਡੀ, ਬਿਲਕੁਲ ਜੀ, ਅਸੀਂ ਤੁਹਾਨੂੰ E-Mail ਆਈਡੀ ਭੇਜ ਦਿੰਦੇ ਹਾਂ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਦੋਨੋਂ ਭਰਤੀਆਂ 'ਚ ਕਹਿੰਦੇ ਇੱਕ ਵੀ ਜ਼ਮੀਨੀ ਪੱਧਰ 'ਤੇ ਆਪਾਂ ਹੁੰਦੀ ਨਹੀਂ ਦੇਖੀ। ਔਰ ਇੱਕ ਕਲੇਰ ਸਾਹਿਬ ਦਾ ਕਮੈਂਟ ਸੀਗਾ ਕਿ ਮੰਤਰੀ ਸਾਹਿਬ ਮੇਰੀ ਫੈਮਿਲੀ ਤੇ ਪਰਚਾ ਕਰਾਉਣ ਨੂੰ ਫਿਰਦੇ ਨੇ, ਉਹ ਸਾਡੇ ਕੋਲੇ ਥੋੜ੍ਹਾ ਜਿਹਾ ਪੁਖਤਾ ਸਾਨੂੰ ਜਾਣਕਾਰੀ ਦਿਓ ਜੀ, ਕੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਗੱਲ ਕਲੀਅਰ ਨਹੀਂ ਹੋਈ। ਬਾਦਲ ਦਲ ਵਾਲੇ ਇਹਨਾਂ ਤਾਂ ਦੱਸ ਸਕਦੇ ਨੇ ਕਿ ਲੁਧਿਆਣੇ ਜਿਮਨੀ ਚੋਣ ਵਾਲੇ ਇਲਾਕੇ ਵਿੱਚ ਕਿੰਨੀ ਭਰਤੀ ਹੋਈ ਹੈ, ਸੰਘੇੜਾ ਸਾਹਿਬ ਕਹਿ ਰਹੇ ਨੇ। ਪਰ ਚਲੋ ਆਪਾਂ ਇਸ ਗੱਲ ਨੂੰ ਥੋੜ੍ਹਾ ਜਿਹਾ ਛੱਡਦੇ ਹਾਂ, ਟਾਈਮ 'ਤੇ ਹੀ ਟਾਈਮ ਹੁਣ ਇਸ ਚੀਜ਼ ਦਾ ਫੈਸਲਾ ਕਰੇਗਾ, ਨਿਬੇੜਾ ਕਰੇਗਾ ਕਿ ਕੀ ਹੁੰਦਾ। ਪਰ ਅਕਾਲੀਆਂ ਦੀ ਗੱਲ ਥੋੜ੍ਹੀ ਜਿਹੀ ਹੋਰ ਕਰਦੇ ਹਾਂ ਮਿੰਟੂ ਜੀ। ਤਰਨ ਤਾਰਨ ਦੇ ਵਿੱਚ ਕਹਿੰਦੇ ਕਿ NCB ਦੇ ਛਾਪੇ ਪਏ ਨੇ, ਉਹ ਜਿਹੜੇ ਚਾਰ ਜਾਣੇ ਨੇ, ਚਾਰ ਆਗੂ ਨੇ, ਉਹ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਇਹ ਕੌਣ ਬੰਦੇ ਨੇ ਜੀ?
ਦੇਖੋ, NCB, narcotics control bureau, ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ NCB ਇੱਥੇ ਐਕਟਿਵ ਹੋਏਗੀ।
ਹੂੰ
ਮੈਂ ਤੁਹਾਨੂੰ ਇੱਕ ਹੋਰ ਗਾਂਹ ਦੀ ਗੱਲ ਦੱਸ ਦਿੰਦਾ।
ਹੂੰ
ਭਾਰਤੀ ਜਨਤਾ ਪਾਰਟੀ, ਇਹਨਾਂ ਨੇ ਆਪਦਾ ਜ਼ੋਰ ਲਾ ਲਿਆ ਹੁਣ ਨਸ਼ੇ ਦੇ ਮੁੱਦੇ ਤੇ, ਜਿਵੇਂ ਤੁਸੀਂ ਕਿਹਾ ਪੀਲਾ ਪੰਜਾਬ ਫਲਾਂ ਟਮਕਾ, ਹੋ ਗਿਆ ਨਸ਼ਾ ਮੁਕਤ ਪੰਜਾਬ, ਹੋ ਗਿਆ ਨਸ਼ਾ ਮੁਕਤ ਪੰਜਾਬ।
ਹੂੰ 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 ਜੀ।
ਇਹਨਾਂ ਨੇ ਵਾਹ ਲਾ ਲਈ ਆ ਪੂਰੀ, ਹੱਲਾ ਲਾਲਾ ਹੱਲਾ ਲਾਲਾ।
ਯੁੱਧ ਕਿਤੇ ਨਾ ਕਿਤੇ ਠੰਡਾ ਪੈਂਦਾ ਦਿਖ ਰਿਹਾ ਹੁੰਦਾ।
ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀਗਾ ਕਿ ਪਿਕਚਰ ਹਾਲੇ ਤੇ ਬਾਕੀ ਆ, 1 ਅਪ੍ਰੈਲ ਤੋਂ ਬਾਅਦ ਤੁਸੀਂ ਦੇਖਿਓ।
ਹੂੰ
ਤੇ ਆ ਹੁਣ ਤੁਹਾਡੇ ਸਾਹਮਣੇ ਆ ਕੀ ਹੋਣ ਡਿਆ।
ਜੀ।
ਆ ਤੁਹਾਡੇ ਇੱਥੇ ਮਲੋਟ ਦੇ ਲਾਗੇ ਇੱਕ ਪਿੰਡ ਦੇ ਵਿੱਚ ਬੋਦੀ ਵਾਲੇ ਇੱਕੋ ਦਿਨ ਦੋ ਮੁੰਡੇ ਮਰੇ ਨੇ, ਇੱਕੋ ਦਿਨ, ਗਰੀਬ ਘਰਾਂ ਦੇ ਮੁੰਡੇ ਸੀਗੇ।
ਹੂੰ ਹੂੰ ਜੀ।
ਠੀਕ ਹੈ ਜੀ। ਤਾਂ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਨੇ ਜ਼ੋਰ ਲਾ ਲਿਆ, ਹੁਣ ਭਾਰਤੀ ਜਨਤਾ ਪਾਰਟੀ ਜ਼ੋਰ ਲਾਏਗੀ।
ਹੂੰ
ਠੀਕ ਹੈ। ਇਸ ਮਾਮਲੇ 'ਚ ਮੈਂ ਅੱਗੇ ਕਿਹਾ ਸੀਗਾ ਕਿ ਕਾਂਗਰਸੀਆਂ ਵੀ ਘਿਰ ਜਾਣਾ, ਅਕਾਲੀ ਤੇ ਘਿਰਦੇ ਹੀ ਆ।
ਜੀ। ਹੂੰ ਹੂੰ।